ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਸਮਾਣੇ ਬੀਤੇ 5-6 ਮਹੀਨਿਆਂ ਤੋਂ ਟਾਵਰ ਮੋਰਚਾ ਚੱਲ ਰਿਹਾ, ਜਿਹਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ। ਬੀਤੇ ਦਿਨ ਭਾਈ ਗੁਰਜੀਤ ਸਿੰਘ ਖਾਲਸਾ ਨੂੰ ਸਿਹਤ ਦੀ ਕੋਈ ਦਿੱਕਤ ਆਉਣ ਕਰਕੇ ਉਹ ਬੇਹੋਸ਼ ਹੋ ਗਏ ਸਨ, ਜਿਹਦੇ ਬਾਰੇ ਤੁਸੀਂ ਵੀਡੀਓ ਵਗੈਰਾ ਦੇਖੀਆਂ ਹੋਣਗੀਆਂ। ਅਸੀਂ ਨਾਲ ਵੀਡੀਓ ਚਲਾ ਵੀ ਦੇਵਾਂਗੇ ਜਿਹੜੇ ਭਾਈ ਸਾਹਿਬ ਬੇਹੋਸ਼ ਹੋਏ ਸੀ। ਅੱਜ ਸਮਾਣੇ ਤੋਂ ਇੱਕ ਲੈਬੋਰਟਰੀ ਵਾਲੇ ਵੀਰ ਉੱਪਰ ਜਾ ਕੇ ਵੀਰ ਦਾ, ਭਾਈ ਸਾਹਿਬ ਦੇ ਟੈਸਟ ਕਰਨ ਵਾਸਤੇ ਖੂਨ ਦੇ ਸੈਂਪਲ ਲੈ ਕੇ ਆਏ ਨੇ। ਉੱਪਰ ਜਾ ਕੇ ਆਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਭਾਈ ਸਾਹਿਬ ਦੀ ਜਿਹੜੀ ਸਿਹਤ ਆ ਕਿਵੇਂ ਆ। ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵੀਰ ਜੀ, ਨਾਮ ਬੋਲ ਦਿਓ ਇੱਕ ਵਾਰ।
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਰਣਧੀਰ ਸਿੰਘ। ਤੇ ਲੈਬੋਰਟਰੀ ਆਪਣੀ?
ਗੁਰੂ ਕਿਰਪਾ ਲੈਬ ਹੈ ਜੀ ਆਪਣੀ।
ਗੁਰ ਕਿਰਪਾ ਲੈਬ।
ਹਾਂਜੀ।
ਅੱਛਾ ਵੀਰ ਜੀ, ਤੁਸੀਂ ਉੱਪਰ ਗਏ ਸੀ?
ਹਾਂਜੀ, ਹਾਂਜੀ।
ਤੇ ਉੱਪਰ ਗਏ ਸੀ, ਕਿਵੇਂ ਆ ਭਾਈ ਸਾਹਿਬ ਦੀ ਸਿਹਤ?
ਭਾਈ ਸਾਹਿਬ ਦੀ ਸਿਹਤ, ਇੱਕ ਤਾਂ ਭਾਈ ਸਾਹਿਬ ਦੇ ਦਰਦ ਬਹੁਤ ਹੋ ਰਿਹਾ ਤੇ ਪਿਸ਼ਾਬ ਦੇ ਵਿੱਚ ਬਲੱਡ ਵੀ ਆ ਰਿਹਾ।
ਅੱਛਾ, ਬਲੱਡ ਆ ਰਿਹਾ ਹੈ।
ਪੇਟ ਦੇ ਵਿੱਚ ਸਵੈਲਿੰਗ ਵੀ ਆਈ ਵੀ ਹੈ ਤੇ ਵੀਕਨੈਸ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਮਜ਼ੋਰੀ ਆਈ ਵੀ ਹੈ।
ਅੱਛਾ, ਦੇਖਣ ਤੋਂ ਕਮਜ਼ੋਰੀ ਬਹੁਤ ਲੱਗ ਰਹੀ ਹੈ।
ਹਾਂਜੀ, ਹਾਂਜੀ, ਦੇਖਣ ਤੋਂ ਬਹੁਤ ਜ਼ਿਆਦਾ ਮਤਲਬ ਕਮਜ਼ੋਰੀ ਲੱਗ ਰਹੀ ਹੈ।
ਠੀਕ ਹੈ, ਤੇ ਪਿਸ਼ਾਬ ਦੇ ਵਿੱਚ ਬਲੱਡ ਆ ਰਿਹਾ ਹੈ।
ਹਾਂਜੀ, ਪਿਸ਼ਾਬ ਦੇ ਵਿੱਚ ਬਲੱਡ। ਬਾਕੀ ਹੁਣ ਟੈਸਟ ਵਗੈਰਾ ਕਰਕੇ
ਤੁਸੀਂ ਸੈਂਪਲ ਕਾਹਦੇ ਕਾਹਦੇ ਟੈਸਟ ਕਰਨੇ ਨੇ ਹੁਣ ਆਪਾਂ, ਮੰਨ ਲਓ ਤੁਸੀਂ?
ਉਹਨਾਂ ਦੇ ਮੈਂ ਗੁਰਦਿਆਂ ਦੇ ਕਰ ਦਾਂਗੇ ਜੀ ਤੇ ਲੀਵਰ ਦੇ, ਆਪਣਾ ਇਨਫੈਕਸ਼ਨ ਦੇ, ਯੂਰਨ ਦਾ, ਸ਼ੂਗਰ ਵਗੈਰਾ, ਇਹ ਸਾਰੇ ਟੈਸਟ ਕਰ ਦਾਂਗੇ, ਖੂਨ ਗਾੜ੍ਹੇ ਵਗੈਰਾ ਦੇ ਸਾਰੇ ਟੈਸਟ।
ਠੀਕ ਹੈ, ਤੁਸੀਂ ਇਹ ਮੰਨ ਲਓ ਟੈਸਟ ਵਗੈਰਾ ਕਰਦੇ ਰਹਿੰਦੇ ਹੋ, ਕੀ ਕਾਰਨ ਹੈ ਜਿਹੜਾ ਖੂਨ ਆਉਣ ਦਾ ਕਾਰਨ ਕੀ ਹੋ ਸਕਦਾ?
ਇਹਦੇ ਦੋ ਕਾਰਨ ਨੇ ਜੀ, ਜਾਂ ਤਾਂ ਫਿਰ ਬਲੀਡਿੰਗ ਹੋ ਰਹੀ ਹੈ ਗਰਮੈਸ਼ ਕਰਕੇ ਕਹਿ ਲਓ, ਜਾਂ ਕੋਈ ਗੁਰਦਿਆਂ ਦੀ ਪ੍ਰੋਬਲਮ ਆ ਗਈ, ਜਾਂ ਕੋਈ ਪਾਥਰੀ ਦੇ ਕਾਰਨ ਵੀ ਹੋਣ ਲੱਗ ਜਾਂਦੀ ਹੈ।
ਜੇ ਪੱਥਰੀ ਹੋਵੇ ਤਾਂ ਵੀ ਹੋਣ ਲੱਗ ਜਾਂਦੀ ਹੈ, ਬਲੀਡ ਹੋਣ ਲੱਗ ਜਾਂਦੀ ਹੈ।
ਹਾਂਜੀ, ਹਾਂਜੀ।
ਠੀਕ ਹੈ, ਤੇ ਇਹਦੇ ਸੰਬੰਧ ਵਿੱਚ ਫਿਰ ਟੈਸਟ ਕਰਾਉਣ ਤੋਂ ਬਾਅਦ ਫਿਰ ਆਪਣਾ ਦਵਾਈ ਵਗੈਰਾ ਦਾ ਕਿਵੇਂ?
ਦਵਾਈ ਵਗੈਰਾ ਸਰਕਾਰੀ ਹਸਪੀਟਲ ਵਾਲੇ ਦੇ ਦਿੰਦੇ ਨੇ।
ਉਹ ਤੁਹਾਡੀ ਰਿਪੋਰਟ ਤੋਂ ਬਾਅਦ?
ਹਾਂਜੀ, ਉਹ ਰਿਪੋਰਟ ਤੋਂ ਬਾਅਦ ਮਤਲਬ ਦਵਾਈ ਵਗੈਰਾ ਦੇ ਦਿੰਦੇ ਨੇ, ਉਹ ਫਿਰ ਦਵਾਈ ਉੱਪਰ ਭੇਜੀ ਜਾਂਦੀ।
ਦਵਾਈ ਭੇਜੀ ਜਾਂਦੀ ਹੈ। ਤੁਹਾਡੀ ਗੱਲਬਾਤ ਹੋਈ ਭਾਈ ਸਾਹਿਬ ਨਾਲ ਕੋਈ?
ਹਾਂਜੀ, ਹੋਈ ਸੀ ਭਾਈ ਸਾਹਿਬ ਨਾਲ ਬਸ।
ਕੀ ਕਿਹਾ ਉਹਨਾਂ ਨੇ? ਮੰਨ ਲਓ ਸਿਹਤ ਬਾਰੇ ਕਿਹਾ ਜਾਂ ਕੋਈ ਹੋਰ ਕੋਈ?
ਮੈंने ਪੁੱਛਿਆ ਸੀ ਉਹਨਾਂ ਨੂੰ ਸਿਹਤ ਬਾਰੇ, ਕਹਿੰਦੇ ਵੀ ਸਿਹਤ ਤਾਂ ਹੁਣ ਤੇਰੇ ਸਾਹਮਣੇ ਉਹ ਦੇਖ ਹੀ ਰਿਹਾ।
ਠੀਕ ਹੈ।
ਕਿਉਂਕਿ ਜੇ ਹੁਣ ਮਤਲਬ ਮੈਂ ਦੇਖਿਆ ਵੀ ਹੱਥ ਇੰਨਾ ਕੁ ਰੱਖੋ ਨੀ, ਤਾਂ ਨਹੀਂ ਰੱਖ ਪਾਉਂਦੇ ਉਹ ਜ਼ਿਆਦਾ ਚਿਰ।
ਅੱਛਾ, ਵੀ ਤੁਸੀਂ ਹੱਥ ਖੜਾ ਕੇ
ਹਾਂਜੀ, ਹਾਂਜੀ, ਵੀ ਆਪਾਂ ਦੇਖੀਏ ਵੀ ਕਿੰਨਾ ਕੁ ਮਤਲਬ ਉਹ ਕਰ ਸਕਦੇ ਨੇ।
ਠੀਕ ਹੈ।
ਨਹੀਂ ਮਤਲਬ ਹਾਂਜੀ, ਹਾਂ।
ਸਟੈਮਿਨਾ ਕਿੰਨਾ ਕੁ?
ਕਿਉਂਕਿ ਮੈਨੂੰ ਤਾਂ ਦੇਖਣ 'ਚ ਵੀਕਨੈਸ ਵੀ ਬਹੁਤ ਜ਼ਿਆਦਾ ਲੱਗੀ, ਕਮਜ਼ੋਰੀ ਬਹੁਤ ਜ਼ਿਆਦਾ। ਹੋ ਸਕਦਾ ਇਹ ਉਸ ਦਿਨ ਵੀ ਸ਼ੂਗਰ ਲੋ ਆਈ ਸੀ ਭਾਈ ਸਾਹਿਬ ਦੀ, ਤੇ ਉਹਦੇ ਕਰਕੇ ਵੀ, ਤੇ ਅੱਜ ਜਿਹੜਾ ਦਰਦ ਹੋ ਰਿਹਾ, ਬਲੱਡ ਆ ਰਿਹਾ, ਹੁਣ ਇਹਦਾ ਕੀ ਰੀਜ਼ਨ ਹੈ, ਇਹ ਹੁਣ ਟੈਸਟਾਂ ਤੋਂ ਬਾਅਦ ਹੀ ਪਤਾ ਲੱਗ।
ਟੈਸਟਾਂ ਤੋਂ ਬਾਅਦ ਪਤਾ ਲੱਗੂਗਾ। ਤੇ ਇਸ ਤੋਂ ਇਲਾਵਾ, ਸਿਹਤ ਤੋਂ ਇਲਾਵਾ ਕੋਈ ਹੋਰ ਗੱਲਬਾਤ ਹੋਈ ਭਾਈ ਸਾਹਿਬ ਨਾਲ? ਕੋਈ ਕੀਤੀਆਂ ਗੱਲਾਂ ਕਿਸੇ ਨੇ?
ਭਾਈ ਸਾਹਿਬ ਤਾਂ ਬਸ ਇਹੀ ਕਹਿ ਰਹੇ ਸੀ ਮੈਂ ਆਪਣਾ ਵੀ ਇਹ ਚਲੋ ਜਿਵੇਂ ਹੁਣ ਕੱਲ੍ਹ ਆਏ ਸੀ ਜਥੇਦਾਰ ਸਾਹਿਬ ਵੀ ਹਾਂਜੀ, ਹਾਂ।
ਖੜਕਾ ਸਾਹਿਬ। ਠੀਕ ਹੈ।
ਤੇ ਵੀ ਜੋ ਪ੍ਰਮਾਤਮਾ ਚਲੋ ਸੁਣ ਲੇ, ਸਰਕਾਰਾਂ ਦੇ ਕੰਨ ਤੱਕ ਬਾਤ ਚਲੀ ਜਾਵੇ।
ਚਲੀ ਜਾਵੇ।
ਤੇ ਕਾਨੂੰਨ ਪਾਸ ਕਰ ਦੇਣ। ਦੇਖੋ, ਕਾਨੂੰਨ ਬਣਾਉਣ 'ਚ ਲੱਗਦਾ ਤਾਂ ਕੁਛ ਨਹੀਂ ਇਹਨਾਂ ਨੂੰ।
ਹਾਂ।
ਠੀਕ ਹੈ ਨਾ, ਤੇ ਨਾ ਕਿਸੇ ਦਾ ਇਹ 'ਚ ਕੋਈ ਨੁਕਸਾਨ ਆ।
ਨੁਕਸਾਨ ਹੈ।
ਠੀਕ ਹੈ, ਇਹ ਤਾਂ ਇੱਕ ਭਲਾਈ ਲਈ ਹੈ, ਲੋਕਾਂ 'ਚ ਡਰ ਲਈ ਹੈ ਕਾਨੂੰਨ।
ਠੀਕ ਹੈ।
ਕਿਉਂਕਿ ਕੋਈ ਵੀ ਅਪਰਾਧੀ ਆ, ਉਹ ਫਿਰ ਦੇਖ ਕੇ ਪੈਰ ਰੱਖੂਗਾ ਵੀ ਕਿੱਧਰ ਨੂੰ ਅਸੀਂ ਜਾਣਾ, ਕਿੱਧਰ ਨੂੰ ਨਹੀਂ।
ਬਿਲਕੁਲ, ਬਿਲਕੁਲ, ਬਿਲਕੁਲ। ਹਾਂ, ਨਿਰਦੋਸ਼ ਬੰਦੇ ਨੂੰ ਸਜ਼ਾ ਤਾਂ ਮਿਲਣੀ ਨਹੀਂ।
ਹਾਂਜੀ।
ਜਿਹਨੇ ਦੋਸ਼ ਕਰਿਆ, ਜਿਹਨੇ ਕੋਈ ਜੁਰਮ ਕੀਤਾ, ਉਹਨੂੰ ਸਜ਼ਾ ਮਿਲਣੀ ਹੈ।
ਆਪਾਂ ਸਾਰੇ ਹੋ ਜੀ, ਚਾਹੇ ਕੋਈ ਵੀ ਹੈ, ਹਿੰਦੂ ਆ ਚਾਹੇ ਮੁਸਲਮਾਨ, ਕੋਈ ਵੀ, ਹਰੇਕ ਬੰਦਾ ਧਰਮ ਦਾ, ਹਰ ਇੱਕ ਧਰਮ ਦਾ ਆਪਣਾ ਆਪਣਾ ਸਤਿਕਾਰ ਕਰਦਾ ਜੀ।
ਮੰਨਦਾ ਉਹਨੂੰ। ਸਤਿਕਾਰ ਕਰਦਾ ਜੀ।
ਗੁਰੂ ਗ੍ਰੰਥ ਸਾਹਿਬ ਅੱਗੇ ਆਪਾਂ ਆਪਣੀਆਂ ਜਾ ਕੇ ਏਡੀਆਂ ਫਰਮਾਇਸ਼ਾਂ ਰੱਖ ਦਿੰਦੇ ਆ ਵੀ ਸਾਡਾ ਆਹ ਕਾਰਜ ਪੂਰਾ ਹੋ ਜੇ ਬਾਬਾ ਜੀ, ਇਹ ਹੋ ਜੇ। ਠੀਕ ਹੈ, ਪਰ ਇਹ ਅਫਸੋਸ ਆ ਵੀ ਥੋੜ੍ਹੀ ਜਿਹੀ ਸੰਗਤ ਬਹੁਤ ਘੱਟ ਆਉਂਦੀ ਹੈ, ਹਨੀ ਵੀ ਸੰਗਤ ਜੇ
ਜਿਹੜਾ ਰਿਸਪੌਂਸ ਮਿਲਣਾ ਚਾਹੀਦਾ, ਉਹ ਰਿਸਪੌਂਸ ਹੈ ਨਹੀਂ।
ਰਿਸਪੌਂਸ ਘੱਟ ਦਿੰਦੇ ਨੇ ਲੋਕ।
ਹਾਂ, ਤੇ ਤੁਸੀਂ ਇਹਦੇ ਵਿੱਚ ਜਿਹੜੇ ਦੂਜੇ ਟੈਸਟ ਨੇ ਆਪਣੇ, ਆਪਣਾ ਲਿਪਿਡ
ਹਾਂਜੀ, ਲਿਪਿਡ ਪ੍ਰੋਫਾਈਲ ਕਰ ਦਾਂਗੇ। ਹਾਂਜੀ, ਲਿਪਿਡ ਪ੍ਰੋਫਾਈਲ ਕਰ ਲਾਂਗੇ, ਖੂਨ ਗਾੜ੍ਹੇ ਦਾ ਹੋ ਜਾਊਗਾ।
ਖੂਨ ਗਾੜ੍ਹੇ ਦਾ ਹੋ ਜਾਊਗਾ।
ਲੀਵਰ ਦੇ ਹੋ ਜਾਣਗੇ, ਗੁਰਦਿਆਂ ਦੇ ਹੋ ਜਾਣਗੇ ਜੀ।
ਗੁਰਦਿਆਂ ਦੇ ਫਿਰ ਯੂਰਿਨ ਲਿਆ ਤੁਸੀਂ?
ਨਹੀਂ, ਗੁਰਦਿਆਂ ਦੇ ਬਲੱਡ ਦੇ ਵਿੱਚ ਹੋ ਜਾਣਗੇ।
ਬਲੱਡ ਦੇ ਥਰੂ ਹੋ।
ਹਾਂਜੀ ਹਾਂ, ਯੂਰਿਨ ਦੇ ਵਿੱਚ ਤਾਂ ਸਿਰਫ ਇੰਨਾ ਪਤਾ ਲੱਗ ਜੂਗਾ ਉਹ ਚ ਪਸ ਕਿੰਨਾ ਕੁ ਆ ਰਹੀ ਆ, RBC ਕਿੰਨੇ, RBC red blood cell ਮਤਲਬ।
ਲਿਆ ਟੈਸਟ?
ਹਾਂਜੀ ਹਾਂ, ਯੂਰਿਨ ਦਾ ਮੈਂ ਲੈ ਕੇ ਆਇਆ।
ਯੂਰਿਨ ਦਾ ਵੀ?
ਹਾਂਜੀ, ਯੂਰਿਨ ਦਾ ਲੈ ਕੇ ਆਇਆ ਮੈਂ, ਯੂਰਿਨ ਦਾ ਮੇਰੇ ਕੋਲ ਆ।
ਠੀਕ ਹੈ, ਠੀਕ ਹੈ। ਫਿਰ ਤੁਸੀਂ ਦੂਜੀ ਵਾਰ ਗਏ ਉੱਪਰ ਕਿ ਤੀਜੀ ਵਾਰ?
ਨਹੀਂ, ਮੈਂ ਘੱਟੋ ਘੱਟ ਚਾਰ ਕੁ ਵਾਰ ਚਲਿਆ ਗਿਆ।
ਚਾਰ ਵਾਰ ਚਲਾ ਗਿਆ।
ਚਾਰ ਪੰਜ ਵਾਰ ਮੈਂ ਟੈਸਟ ਕਰ ਲਏ ਜਦ ਦੇ ਭਾਈ ਸਾਹਿਬ ਚੜ੍ਹੇ।
ਫਿਰ ਤੁਸੀਂ ਪਹਿਲੀ ਵਾਰੀ ਗਏ, ਥੋੜਾ ਮਹਿਸੂਸ ਡਰ ਲੱਗਿਆ?
ਹਾਂਜੀ, ਪਹਿਲੀ ਵਾਰ ਜਦੋਂ ਇਹਨਾਂ ਨੂੰ ਬੁਲਾਇਆ ਸੀ ਮੈਨੂੰ, ਉੱਥੇ ਕਹਿੰਦੇ ਸੀ ਵੀ ਚੜ੍ਹ ਜਾਓਗੇ? ਮੈਂ ਵੀ ਜੇ ਨਾ ਚੜ੍ਹਿਆ ਗਿਆ ਫਿਰ ਮੈਂ ਥੱਲੇ ਆ ਜਾਊਂਗਾ, ਹਨੀ।
ਠੀਕ ਹੈ।
ਚਲੋ ਫਿਰ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਮੈਂ ਚੜ੍ਹ ਗਿਆ ਉੱਪਰ।
ਚੜ੍ਹ ਗਏ ਉੱਪਰ।
ਹਾਂਜੀ, ਉਹ ਤੋਂ ਬਾਅਦ ਫਿਰ ਡਰ ਨਹੀਂ ਲੱਗਿਆ।
ਹੁਣ ਇਕੱਲੇ ਗਏ ਹੋ ਅੱਜ?
ਹਾਂਜੀ, ਨਹੀਂ, ਬਿਲਕੁਲ ਡਰ ਨਹੀਂ ਲੱਗਦਾ।
ਅੱਜ ਇਕੱਲੇ ਗਏ ਹੋ, ਡਰ ਨਹੀਂ ਲੱਗਦਾ ਹੈਗਾ?
ਨਾ ਜੀ, ਹਾਂ।
ਇਹ ਸਾਡੇ ਨਾਲ ਸਨ ਰਣਧੀਰ ਸਿੰਘ ਵੀਰ, ਇਹਨਾਂ ਦੀ ਲੈਬ ਹੈ ਤੇ ਇਹ ਉੱਪਰ ਟੈਸਟ ਸੈਂਪਲ ਲੈਣ ਵਾਸਤੇ ਉੱਪਰ ਗਏ ਸਨ। ਇਹਨਾਂ ਦਾ ਕਹਿਣਾ ਵੀ ਭਾਈ ਸਾਹਿਬ ਦੀ ਜਿਹੜੀ ਸਿਹਤ ਆ ਬਹੁਤ ਨਾਜ਼ੁਕ ਹੈ, ਕਮਜ਼ੋਰ ਹੋਏ ਹੋਏ ਨੇ। ਹੱਥ ਖੜਾ ਕੇ ਦੇਖਿਆ ਤਾਂ ਉਹ ਹੱਥ ਵੀ ਨਹੀਂ ਜਿਹੜਾ ਖੜਦਾ, ਤੇ ਇਸ ਤੋਂ ਜਿਹੜਾ ਪਤਾ ਲੱਗਦਾ ਵੀ ਭਾਈ ਸਾਹਿਬ ਦੀ ਜਿਹੜੀ ਸਿਹਤ ਆ ਉਹ ਦਿਨੋਂ ਦਿਨ ਵਿਗੜਦੀ ਜਾ ਰਹੀ ਹੈ। ਅਰਦਾਸ ਕਰੋ ਤੇ ਪ੍ਰਮਾਤਮਾ ਕਰੇ ਉਹਨਾਂ ਦੀ ਸਿਹਤ ਆ ਜਿਹੜੀ ਉਹ ਠੀਕ ਠਾਕ ਰਹੇ, ਤੰਦਰੁਸਤ ਰਹੇ, ਤੇ ਸਰਕਾਰ ਇਸ ਮੁੱਦੇ ਵੱਲ ਧਿਆਨ ਦੇ ਕੇ ਜਿਹੜਾ ਕਾਨੂੰਨ ਆ ਉਹ ਕਾਨੂੰਨ ਜਲਦੀ ਜਲਦੀ ਬਣਾਉਣ।
ਜਲਦੀ ਤੋਂ ਜਲਦੀ।
ਠੀਕ ਹੈ ਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਫਤਿਹ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।